ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਵਤਾਰ ਪੁਰਬ ਬੜੀ ਹੀ ਸ਼ਰਧਾ ਪੂਰਵਕ ਮਨਾ ਰਹੇ ਹਾਂ। ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਰਾਮਗੜੀਆ ਵੈਲਫੇਅਰ ਸੁਸਾਇਟੀ ਵੱਲੋਂ ਜੋ ਸਹਿਜ ਪਾਠ ਪ੍ਰਕਾਸ਼ ਕਰਵਾਏ ਸਨ, ਉਹਨਾਂ ਦੇ ਭੋਗ ਪਏ ਨੇ। ਗੁਰਬਾਣੀ ਦੇ ਕੀਰਤਨ ਨਾਲ ਜੁੜੇ ਹਾਂ ਅਤੇ ਆਜ ਦੀ ਸੰਖੇਪ ਵਿਚਾਰ ਆਪਾਂ ਸਾਰੀ ਸੰਗਤ ਨੇ ਰਲ ਕੇ ਸਰਵਣ ਕਰਨੀ ਹੈ। ਜਿਸ ਸਮੇਂ ਧਰਤੀ ਉਤੇ ਅਨਿਆਏ ਵੱਧਦਾ ਹੈ, ਪਾਪ ਜ਼ੁਲਮ ਵੱਧਦਾ ਹੈ, ਉਸ ਸਮੇਂ ਨਿਰੰਕਾਰ ਕਿਸੇ ਨਾ ਕਿਸੇ ਰੂਪ ਵਿੱਚ ਸੰਸਾਰ ਉੱਤੇ ਆਉਂਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਸ ਸਥਾਨ ਤੇ ਤਪੱਸਿਆ ਵਿੱਚ ਲੀਨ ਸਨ। ਮਹਾਰਾਜ ਨੇ ਆਪਦੇ ਜੀਵਨ ਗਾਥਾ ਬਚਿੱਤਰ ਨਾਟਕ ਵਿੱਚ ਇਹ ਗੱਲ ਲਿਖੀ ਹੈ। ਚਿਤ ਨਾ ਭਇਓ ਹਮਰੋ ਆਵਨ ਕੈ, ਚੁਭੀ ਰਹੀ ਸੁਤ ਪ੍ਰਭ ਚਰਨਨ ਮੈਂ। ਕਿ ਮੇਰਾ ਸੰਸਾਰ ਉਤੇ ਆਉਣ ਨੂੰ ਜੀ ਨਹੀਂ ਕਰਦਾ, ਕਿਉਂਕਿ ਮੇਰੀ ਜਿਹੜੀ ਸੁਰਤੀ ਹੈ, ਮੇਰਾ ਜਿਹੜਾ ਮਨ ਹੈ, ਨਿਰੰਕਾਰ ਦੇ ਚਰਨਾਂ ਵਿੱਚ ਲੱਗਿਆ ਹੋਇਆ ਸੀ, ਜੁੜਿਆ ਹੋਇਆ। ਕਿੰਨੇ ਯੁੱਗ ਸਤਿਗੁਰੂ ਨੇ ਤਪੱਸਿਆ ਕੀਤੀ। ਇਹਦੇ ਇੱਕ ਦਿਨ ਨਿਰੰਕਾਰ ਦਾ ਮੈਨੂੰ ਬੁਲਾਵਾ ਆਇਆ, ਆਪਦੇ ਕੋਲ ਸੱਦਿਆ। ਇੱਕ ਵਿਮਾਨ ਆਇਆ, ਫੁੱਲਾਂ ਦੀ ਸੱਜੀ ਹੋਈ ਪਾਲਕੀ ਆਈ ਤੇ ਮੈਨੂੰ ਹੁਕਮ ਹੋਇਆ, ਇਸ ਪਾਲਕੀ ਵਿੱਚ ਬੈਠ ਜਾਓ। ਮੈਂ ਬੈਠ ਗਿਆ। ਨਿਰੰਕਾਰ ਦੇ ਸਨਮੁਖ ਹੋ ਕੇ ਖਲੋ ਗਿਆ। ਇੱਕ ਬਹੁਤ ਵੱਡਾ ਪ੍ਰਕਾਸ਼, ਹਜ਼ਾਰਾਂ ਸੂਰਜਾਂ ਦਾ ਪ੍ਰਕਾਸ਼। ਕਹਿੰਦੇ ਉੱਥੇ ਫਿਰ ਮੈਨੂੰ ਹੁਕਮ ਹੋਇਆ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਕਿ ਮੈਂ ਆਪਣਾ ਪੁੱਤਰ ਬਣਾ ਕੇ ਤੁਹਾਨੂੰ ਸੰਸਾਰ ਉੱਤੇ ਭੇਜ ਰਿਹਾ। ਤੁਸੀਂ ਉੱਥੇ ਜਾ ਕੇ ਧਰਮ ਚਲਾਉਣਾ ਹੈ, ਧਰਮ ਦੀ ਰੱਖਿਆ ਕਰਨੀ ਹੈ।
ਧੰਨ ਗੁਰੂ ਨਾਨਕ ਪਾਤਸ਼ਾਹ ਜੀ ਬਾਬਰ ਨੂੰ ਜਾਬਰ ਕਹਿਣ ਵਾਲੇ, ਅਨਿਆਏ ਦੇ ਖਿਲਾਫ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਵਾਜ਼ ਉਠਾਈ, ਬਾਬਰ ਨੂੰ ਜਾਬਰ ਆਖਿਆ। ਜਹਾਂਗੀਰ ਦੇ ਖਿਲਾਫ ਆਵਾਜ਼ ਉੱਠੀ, ਔਰੰਗਜ਼ੇਬ ਦੇ ਖਿਲਾਫ ਆਵਾਜ਼ ਉੱਠੀ, ਜਿਨ੍ਹਾਂ ਨੇ ਇਨਸਾਨੀਅਤ ਦਾ ਘਾਣ ਕੀਤਾ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਕੇ ਗਏ ਪਟਨੇ ਦੀ ਧਰਤੀ ਤੇ, ਸਾਲ ਸਰਾਏ ਨਾਲ ਬਚਨ ਹੋਏ ਕਿ ਦਸਵੇਂ ਜਾਮੇ ਵਿੱਚ ਆਉਣਾ, ਜਨਮ ਇੱਥੇ ਲੈਣਾ। ਉਹ ਸਮਾਂ ਆਇਆ ਜਿਸ ਸਮੇਂ ਦੀ ਉਡੀਕ ਸੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਅਸਾਮ ਦੀ ਫੇਰੀ ਦੌਰਾਨ ਆਪਣੇ ਪਰਿਵਾਰ ਨੂੰ ਪਟਨੇ ਦੀ ਧਰਤੀ ਤੇ ਛੱਡ ਕੇ ਗਏ ਨੇ, ਨਾਲ ਮਾਮਾ ਕਿਰਪਾਲ ਦਾਸ ਜੀ ਤੇ ਹੋਰ ਸੰਗਤ ਹੈ। ਮਹਾਰਾਜ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਅਸਾਮ ਵੱਲ ਨਿਕਲ ਗਏ। ਮਾਂ ਗੁਜਰ ਕੌਰ, ਮਾਮਾ ਕਿਰਪਾਲ ਦਾਸ, ਹੋਰ ਪਰਿਵਾਰ ਉਸੇ ਹਵੇਲੀ ਵਿੱਚ ਜਾ ਕੇ ਠਹਿਰੇ। ਉਹ ਸੁਭਾਗਾ ਸਮਾਂ ਆਇਆ ਜਿਸ ਸਮੇਂ ਅੱਜ ਦੇ ਦਿਨ ਪਟਨੇ ਦੀ ਧਰਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਵਤਾਰ ਧਾਰਨ ਕੀਤਾ। ਬੜੀਆਂ ਖੁਸ਼ੀਆਂ ਮਨਾਈਆਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਵੀ ਇਹ ਸੁਨੇਹਾ ਭੇਜ ਦਿੱਤਾ ਕਿ ਪੁੱਤਰ ਨੇ ਜਨਮ ਲਿਆ, ਨਾਮ ਕੀ ਰੱਖਿਆ? ਗੋਬਿੰਦ ਰਾਏ। ਪਹਿਲਾ ਨਾਮ, ਬਚਪਨ ਦਾ ਨਾਮ। ਸਿੰਘ ਤੇ ਸਤਿਗੁਰੂ ਸੋਲਾਂ ਸੌ ਨੜਿਨਵੇਂ ਵਾਲੀ ਵਿਸਾਖੀ ਤੇ ਸਜਦੇ ਨੇ। ਸਿੰਘ ਦਾ ਨਾਮ ਉਦੋਂ ਦਿੱਤਾ ਹੈ। ਕਹਿੰਦੇ ਜਨਮ ਹੋਇਆ। ਇੱਧਰ ਪੰਜਾਬ ਦੀ ਧਰਤੀ ਤੇ ਇੱਕ ਮੁਸਲਮਾਨ ਫਕੀਰ ਭੀਖਣ ਸ਼ਾਹ ਅੱਜ ਪਟਨੇ ਵੱਲ ਕਰਕੇ ਸਿਜਦਾ ਕਰ ਰਿਹਾ ਹੈ, ਅੱਜ ਪਟਨੇ ਵੱਲ ਹੋ ਕੇ ਨਮਾਜ਼ ਪੜ੍ਹ ਰਿਹਾ ਹੈ। ਉਹਨੇ ਦੇਖਿਆ, ਜਿਹੜੇ ਨਾਲ ਰਹਿੰਦੇ ਨੇ ਉਹਦੇ ਚੇਲੇ ਬਾਲਕੇ, ਉਹਨਾਂ ਨੇ ਦੇਖਿਆ ਵੀ ਪੀਰ ਜੀ, ਅੱਜ ਐਸ ਪਾਸੇ ਤੁਸੀਂ ਕਿਉਂ ਸਿਜਦਾ ਕੀਤਾ ਹੈ, ਐਸ ਪਾਸੇ ਤੁਸੀਂ ਕਿਉਂ ਹੋ ਕੇ ਨਮਾਜ਼ ਪੜ੍ਹੀ ਹੈ? ਕਹਿੰਦੇ ਐਸ ਪਾਸੇ ਖੁਦ ਅੱਲਾਹ ਤਾਲਾ ਦਾ ਬੰਦਾ ਆ ਗਿਆ, ਖੁਦ ਨਿਰੰਕਾਰ ਨੇ ਅਵਤਾਰ ਧਾਰਨ ਕੀਤਾ।
ਇਹ ਵੇਖਣ ਵਾਸਤੇ ਕਿ ਇਹ ਸਾਰਿਆਂ ਦੇ ਸਾਂਝੇ ਨੇ ਕਿ ਇੱਕ ਧਰਮ ਦੇ ਨੇ। ਭੀਕਣ ਸ਼ਾਹ ਆਪਦੇ ਚੇਲਿਆਂ ਦੇ ਨਾਲ ਪਟਨੇ ਦੀ ਧਰਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਗਏ। ਹੁਣ ਥੋੜ੍ਹ ਬਚਪਨ ਦੀ ਉਮਰ ਹੈ, ਅਜੇ ਕੁਝ ਮਹੀਨਿਆਂ ਦੇ ਨੇ, ਤੇ ਜਾ ਕੇ ਭੀਕਣ ਸ਼ਾਹ ਨੇ ਆਖਿਆ ਵੀ ਮੈਂ ਬਾਲ ਗੋਬਿੰਦ ਰਾਏ ਦੇ ਦਰਸ਼ਨ ਕਰਨੇ, ਮੈਨੂੰ ਦਰਸ਼ਨ ਕਰਾਓ। ਮਾਮਾ ਕਿਰਪਾਲ ਦਾਸ ਉਹ ਕਹਿਣ ਲੱਗੇ ਵੀ ਹਜੇ ਤੇ ਕੁਝ ਮਹੀਨਿਆਂ ਦਾ, ਅਸੀਂ ਬੱਚੇ ਨੂੰ ਬਾਹਰ ਨਹੀਂ ਲਿਆ ਸਕਦੇ, ਜਿੱਦ ਕਰਕੇ ਬੈਠ ਗਏ, ਤੇ ਮੈਂ ਤੇ ਦਰਸ਼ਨ ਕਰਨੇ ਹੀ, ਮੈਂ ਤੇ ਬਾਲ ਗੋਬਿੰਦ ਦੇ ਦਰਸ਼ਨ ਕਰਨੇ ਹੀ ਕਰਨੇ ਐ। ਜਦੋਂ ਮਾਂ ਗੁਜਰ ਕੌਰ ਨੂੰ ਆਵਾਜ਼ ਸੁਣੀ ਨਾ ਤੇ ਪੁੱਛਿਆ ਕੀ ਗੱਲ ਏ? ਕਹਿਣ ਲੱਗੇ ਫਕੀਰ ਭੀਕਣ ਸ਼ਾਹ ਆਇਆ ਹੈ, ਕਹਿੰਦੇ ਮੈਂ ਬਾਲ ਗੋਬਿੰਦ ਰਾਏ ਦੇ ਦਰਸ਼ਨ ਕਰਨੇ। ਕਹਿੰਦੇ ਬਾਹਰ ਲਿਆਏ ਤੇ ਭੀਕਣ ਸ਼ਾਹ ਨੇ ਦੋ ਕੁੱਜੀਆਂ ਫੜੀਆਂ ਹੋਈਆਂ ਨੇ ਹੱਥ ਵਿੱਚ ਪਰਖ ਕਰਨ ਵਾਸਤੇ। ਕਹਿੰਦੇ ਜਦੋਂ ਨੇੜੇ ਗਿਆ ਨਾ ਤੇ ਤੇਜ ਨਹੀਂ ਝੱਲਿਆ ਗਿਆ, ਪਾਤਸ਼ਾਹ ਬਚਪਨ ਦਾ ਤੇਜ ਨਹੀਂ ਝੱਲਿਆ ਗਿਆ। ਦੋਵੇਂ ਕੁੱਜੀਆਂ ਮੂਹਰੇ ਕਰ ਦਿੱਤੀਆਂ ਤੇ ਗੋਬਿੰਦ ਰਾਏ ਨੇ ਆਪਦੇ ਨਿੱਕੇ ਨਿੱਕੇ ਕੋਮਲ ਹੱਥ ਦੋਵਾਂ ਕੁੱਜੀਆਂ ਉੱਤੇ ਰੱਖ ਦਿੱਤੇ। ਤੇ ਭੀਕਣ ਸ਼ਾਹ ਕਹਿੰਦਾ ਇਹ ਸਾਰਿਆਂ ਦੇ ਸਾਂਝੇ ਨੇ, ਇੱਕ ਧਰਮ ਦੇ ਨਹੀਂ, ਇਹ ਤੇ ਸਾਰਿਆਂ ਦੇ ਸਾਂਝੇ ਨੇ। ਬਚਪਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਟਨੇ ਦੀ ਧਰਤੀ ਉੱਤੇ ਗੁਜ਼ਰਿਆ। ਬਾਲ ਲੀਲਾ ਕਰਦੇ ਨੇ ਬਚਪਨ ਵਿੱਚ, ਜੰਗਾਂ ਦਾ ਅਭਿਆਸ, ਯੁੱਧਾਂ ਦਾ ਅਭਿਆਸ। ਕਹਿੰਦੇ ਇੱਕ ਦਿਨ ਸਾਰੇ ਬੱਚਿਆਂ ਨਾਲ ਖੇਡਣ ਨਦੀ ਕਿਨਾਰੇ ਜਾ ਵੜਿਆ। ਆਪਾਂ ਜਦੋਂ ਪਟਨੇ ਦੀ ਧਰਤੀ ਤੇ ਜਾਂਦੇ ਆ, ਨਾਲ ਨਾਲ ਨਦੀ ਜਾਂਦੀ ਹੈ। ਉੱਥੇ ਇੱਕ ਗੁਰੂ ਘਰ ਬਣਿਆ ਕੰਗਣ ਘਾਟ, ਕੰਗਣ ਘਾਟ। ਕਹਿੰਦੇ ਮਹਾਰਾਜ ਜੀ ਬਚਪਨ ਨੂੰ ਖੇਡਦੇ ਖੇਡਦੇ ਨਾਲ ਤੇ ਹੱਥ ਵਿੱਚ ਕੜਾ ਪਾਇਆ ਹੋਇਆ ਹੈ, ਕੜਾ। ਖੇਡਦੇ ਖੇਡਦੇ ਤੇ ਉਹ ਜਿਹੜਾ ਕੜਾ ਨਾ ਉਹ ਨਦੀ ਵਿੱਚ ਡਿੱਗ ਪਿਆ।
ਜਦੋਂ ਨਦੀ ਵਿੱਚ ਡਿੱਗਿਆ ਤੇ ਘਰੇ ਗਏ, ਮਾਂ ਗੁਜਰ ਕੌਰ ਪੁੱਛਦੀ ਏ, ਪੁੱਤਰ ਕੜਾ ਕਿੱਥੇ ਹੈ? ਕਹਿੰਦੀ ਉਹ ਤੇ ਨਦੀ ਵਿੱਚ ਡਿੱਗ ਪਿਆ। ਚੱਲ ਤੇਰੇ ਨਾਲ ਚੱਲਦੇ ਆਂ, ਆਪਾਂ ਕੜਾ ਵੇਖ ਕੇ ਆਉਂਦੇ ਹਾਂ, ਨਦੀ ਵਿੱਚੋਂ ਕੱਢ ਲਵਾਂਗੇ। ਕਹਿੰਦੇ ਜਦੋਂ ਘਾਟ ਦੇ ਉੱਤੇ ਪਹੁੰਚੇ ਤੇ ਪੁੱਛਿਆ ਵੀ ਕਿੱਥੇ ਡਿੱਗਿਆ? ਕਹਿੰਦੇ ਇੱਥੇ ਡਿੱਗਿਆ। ਕਹਿੰਦੇ ਜਦੋਂ ਨਦੀ ਵਿੱਚ ਚੁੱਭੀ ਮਾਰੀ ਨਾ, ਇੱਕ ਕੜਾ ਨਹੀਂ, ਉੱਥੇ ਤੇ ਕਈ ਖਜ਼ਾਨੇ ਪਏ ਨੇ, ਕਈ ਕੜੇ ਪਏ, ਹੀਰੇ ਮੋਤੀ ਜਵਾਹਰਾਤ, ਬੜਾ ਖਜ਼ਾਨਾ ਪਿਆ ਉੱਥੇ ਮਹਾਰਾਜ। ਵੇਖ ਕੇ ਬਾਹਰ ਆ ਗਿਆ। ਕਹਿੰਦੇ ਮਾਤਾ ਜੀ, ਉੱਥੇ ਇੱਕ ਕੰਗਣ ਨਹੀਂ ਇਹਦੇ ਨਾਲ ਦਾ, ਇਹਦੇ ਨਾਲ ਦੇ ਤੇ ਕਈ ਕੰਗਣ ਪਏ ਹੋਏ। ਹੁਣ ਪਤਾ ਨਹੀਂ ਕਿਹੜਾ ਕੰਗਣ ਹੈ। ਕਹਿਣ ਤੋਂ ਭਾਵ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਛੋਟੀ ਉਮਰੇ ਤੋਂ ਆਉਣ ਵਾਲੇ ਸਮੇਂ ਨੂੰ ਮੁੱਖ ਰੱਖ ਕੇ ਇਹ ਕੌਤਕ ਰਚਾਏ, ਇਹ ਕੌਤਕ ਖੇਡੇ। ਇਹੀ ਖਜ਼ਾਨਾ ਜਦੋਂ ਸਤਿਗੁਰੂ ਨੰਦੇੜ ਦੀ ਧਰਤੀ ਤੇ ਗਏ ਨੇ ਤੇ ਜਿੰਨੇ ਸਿੰਘ ਨਾਲ ਗਏ ਨੇ, ਫੌਜਾਂ ਬੱਚੀਆਂ ਨਾਲ ਗਈਆਂ ਨੇ, ਕਹਿੰਦੇ ਉੱਥੇ ਹੀ ਮਹਾਰਾਜ ਨੇ ਉਸੇ ਖਜ਼ਾਨੇ ਵਿੱਚੋਂ ਢਾਲਾਂ ਭਰ ਭਰ ਕੇ ਉਹਨਾਂ ਨੂੰ ਮਾਇਆ ਵੰਡੀ, ਉਹਨਾਂ ਦਾ ਮਾਣ ਸਤਿਕਾਰ ਕੀਤਾ, ਉਹਨਾਂ ਦੀਆਂ ਤਨਖਾਹਾਂ ਦਿੱਤੀਆਂ। ਅੱਜ ਉਸੇ ਸਰਬੰਸਦਾਨੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਵਤਾਰ ਪੁਰਬ ਮਨਾ ਰਹੇ। ਮੈਂ ਇੱਕ ਦੇਖ ਰਿਹਾ ਸੀ, ਕਹਿੰਦੇ ਇੱਕ ਵਿਚਾਰ, ਇੱਕ ਬਹੁਤ ਡੂੰਘੀ ਵਿਚਾਰ ਇੱਕ ਸੱਜਣ ਬੋਲ ਰਿਹਾ ਸੀ। ਕਹਿੰਦੇ ਸਾਨੂੰ ਪ੍ਰਾਊਡ ਹੋਣਾ ਚਾਹੀਦਾ, ਸਾਨੂੰ ਮਾਣ ਹੋਣਾ ਚਾਹੀਦਾ ਵੀ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰ ਹਾਂ। ਕਹਿੰਦਾ ਫਰਜ਼ ਕਰੋ ਵੀ ਜੇ ਜੁਝਾਰ ਸਿੰਘ ਚਮਕੌਰ ਦੀ ਜੰਗ ਵਿੱਚ ਨਾ ਸ਼ਹੀਦ ਹੁੰਦੇ, ਅਜੀਤ ਸਿੰਘ ਸ਼ਹੀਦ ਹੋ ਜਾਂਦਾ, ਚਾਰ ਸਾਹਿਬਜ਼ਾਦਿਆਂ 'ਚ ਇੱਕ ਸ਼ਹੀਦ ਨਾ ਹੁੰਦਾ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅੰਸ਼ ਬੰਸ ਅੱਗੇ ਚੱਲਣੀ।
ਕਿੰਨੀ ਪੀੜ੍ਹੀ, ਕਿੰਨਵੀਂ ਪੀੜ੍ਹੀ ਅੱਗੇ ਚੱਲ ਪੈਣੀ ਹੈ। ਤੇ ਉਹ ਜਿਹੜੀ ਪੀੜ੍ਹੀ ਹੈ ਉਹਨੂੰ ਕਿੰਨਾ ਮਾਣ ਹੋਣਾ ਸੀ, ਕਿੰਨਾ ਪ੍ਰਾਊਡ ਹੋਣਾ ਸੀ ਕਿ ਅਸੀਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅੰਸ਼ ਵਿੱਚੋਂ, ਸਾਡਾ ਡਾਇਰੈਕਟ ਖੂਨ ਦਾ ਰਿਸ਼ਤਾ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਪਰ ਸਤਿਗੁਰੂ ਨੇ ਬਚਨ ਕੀਤਾ, ਜਦੋਂ ਮਾਤਾ ਸਾਹਿਬ ਕੌਰ ਨੇ ਪੁੱਛਿਆ ਨਾ ਵੀ ਮੇਰੇ ਲਾਲ ਕਿੱਥੇ ਨੇ, ਦਮਦਮਾ ਸਾਹਿਬ ਦੀ ਧਰਤੀ ਤੇ ਮੇਰੇ ਲਾਲ ਕਿੱਥੇ ਨੇ? ਮਹਾਰਾਜ ਕਹਿੰਦੇ ਚਾਰ ਮੂਏ ਤੋ ਕਿਆ ਮੂਆ ਜੀਵਤ ਕਈ ਹਜ਼ਾਰ। ਕਹਿੰਦੇ ਮਹਾਰਾਜ ਨੇ ਡਾਇਰੈਕਟ ਸਾਡੇ ਨਾਲ ਰਿਸ਼ਤਾ ਜੋੜ ਲਿਆ, ਆਪਦੇ ਪੁੱਤਰ ਬਣਾ ਲਿਆ। ਸਾਨੂੰ ਮਾਣ ਹੋਣਾ ਚਾਹੀਦਾ ਵੀ ਅਸੀਂ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੰਸ਼ ਬੰਸ ਵਿੱਚੋਂ ਹਾਂ, ਅਸੀਂ ਉਹਨਾਂ ਦੇ ਪੁੱਤਰ ਹਾਂ। ਤੇ ਕੋਈ ਆਪਦਾ ਰੂਪ ਕਿਸੇ ਨੂੰ ਨਹੀਂ ਦਿੰਦਾ, ਕੋਈ ਧਨ ਦੇ ਦਿੰਦਾ ਹੈ, ਕੋਈ ਦੌਲਤ ਦੇ ਦਿੰਦਾ ਹੈ, ਕੋਈ ਜ਼ਮੀਨ ਜਾਇਦਾਦ ਦੇ ਦਿੰਦਾ ਹੈ, ਪਰ ਆਪਦਾ ਰੂਪ ਕੋਈ ਨਹੀਂ ਦਿੰਦਾ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਕੀਤਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸ ਮੈਂ ਹੂੰ ਕਰੋ ਨਿਵਾਸ। ਕਹਿੰਦੇ ਖਾਲਸਾ ਮੇਰਾ ਰੂਪ ਹੈ। ਕਹਿੰਦੇ ਜੇ ਦਰਸ਼ਨ ਕਰਨੇ ਨਾ ਕਲਗੀਧਰ ਪਾਤਸ਼ਾਹ ਕਹਿੰਦੇ ਦਰਸ਼ਨ ਕਰਨੇ ਨੇ ਤੇ ਤਿਆਰ ਬਰ ਤਿਆਰ ਸਿੰਘ ਅੰਮ੍ਰਿਤਧਾਰੀ ਜੀਵਨ ਵਾਲਾ ਅੰਮ੍ਰਿਤਧਾਰੀ ਸਿੰਘੋਂ ਦੇ ਦਰਸ਼ਨ ਕਰ ਲੋ ਤੇ ਮੇਰੇ ਦਰਸ਼ਨ ਹੋ ਜਾਣੇ ਨੇ, ਕਿਉਂਕਿ ਉਹ ਮੇਰਾ ਹੀ ਰੂਪ ਹੈ। ਇਸ ਵਾਸਤੇ ਸਾਰੀ ਸੰਗਤ ਨੂੰ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾਸਾਂ ਵੱਲੋਂ, ਭਾਈ ਸਾਹਿਬ ਵੱਲੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਵਤਾਰ ਪੁਰਬ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ ਜੀ, ਲੱਖ ਲੱਖ ਵਧਾਈਆਂ ਹੋਣ।